ਸਤਿਨਾਮ ਸ੍ਰੀ ਵਾਹਿਗੁਰੂ ਜੀ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਠੋ ਭਾਈ ਗੁਰਮੁਖ ਪਿਆਰਿਓ, ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਉੱਠ ਕੇ ਇਸ਼ਨਾਨ ਕਰੋ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਗੁਰੂ ਘਰ ਪਹੁੰਚ ਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰੋ, ਆਪਣੇ ਮਨੁੱਖੇ ਜੀਵਨ ਨੂੰ ਸਫਲ ਬਣਾਓ। ਉੱਠੋ ਭਾਈ, ਅੰਮ੍ਰਿਤ ਵੇਲਾ ਹੋ ਗਿਆ। ਅੰਮ੍ਰਿਤ ਵੇਲੇ ਦਾ ਟਾਈਮ ਚਾਰ ਵੱਜ ਚੁੱਕੇ ਹਨ। ਇੱਕੀ ਤਰੀਕ ਦਿਨ ਸ਼ੁੱਕਰਵਾਰ, ਮੱਘਰ ਦਾ ਮਹੀਨਾ ਛੇ ਦਿਨ ਚਲਾ ਗਿਆ ਹੈ। ਦੁਬਾਰਾ ਫੇਰ ਸਰਵਣ ਕਰ ਲਓ। ਅੰਮ੍ਰਿਤ ਵੇਲੇ ਦਾ ਟਾਈਮ ਚਾਰ ਵੱਜ ਚੁੱਕੇ ਹਨ। ਇੱਕੀ ਤਰੀਕ ਦਿਨ ਸ਼ੁੱਕਰਵਾਰ, ਮੱਘਰ ਦਾ ਮਹੀਨਾ ਛੇ ਦਿਨ ਚਲਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।